ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ। ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਯੂਥ ਅਕਾਲੀ ਦਲ
ਜਿੰਦਾਬਾਦ। ਜਿੰਦਾਬਾਦ। ਚਲੋ ਜੀ।
ਚਲੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਯੂਥ ਅਕਾਲੀ ਦਲ ਦੀ ਸਰਕਟ ਹਾਊਸ ਵਿੱਚ ਇੱਕ ਬਹੁਤ ਵੱਡੀ ਮੀਟਿੰਗ ਬੁਲਾਈ ਗਈ, ਜਿਸ ਵਿੱਚ ਲੋਕਾਂ ਨੂੰ ਆਉਣ ਵਾਲੇ ਟਾਈਮ ਜਿਹੜੇ ਇਲੈਕਸ਼ਨ ਦੇ ਵਿੱਚ ਯੂਥ ਪੂਰੀ ਮਦਦ ਕਰੂਗੀ ਤੇ ਘਰ ਘਰ ਜਾ ਕੇ ਜਿਹੜੇ ਪਾਰਟੀ ਤੋਂ ਨਾਰਾਜ਼ ਆ ਵਰਕਰ, ਉਹਨਾਂ ਨੂੰ ਇਕੱਠੇ ਕਰੂਗੀ ਤੇ 2027 ਦੇ ਵਿੱਚ ਜਿਹੜੇ ਇਲੈਕਸ਼ਨ ਹੋਣਾ ਤੇ ਯੂਥ ਅਕਾਲੀ ਦਲ ਦਾ ਇੱਕ ਬਹੁਤ ਵੱਡਾ ਅਹਿਮ ਰੋਲ ਹੋਊਗਾ ਜਿੱਤ ਵਿੱਚ।
ਭਰਤੀ ਹੋ ਰਹੀ, 20 ਫਰਵਰੀ ਨੂੰ ਜਿਹੜੀ ਭਰਤੀ ਸ਼ੁਰੂ ਹੋਣ ਜਾ ਰਹੀ ਹੈ, ਕੀ ਮੈਸੇਜ ਦੇਣਾ ਯੂਥ ਨੂੰ?
ਮੈਸੇਜ ਆਹੀ ਦੇਣਾ ਚਾਹੁੰਦਾ ਕਿ ਯੂਥ ਜਿਹੜੀ ਅਕਾਲੀ ਦਲ ਪਾਰਟੀ ਹੈ, ਪੰਜਾਬ ਦੀ ਖੇਤਰੀ ਪਾਰਟੀ ਆ, ਤੇ ਮੈਂ ਯੂਥ ਨੂੰ ਆਹੀ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਇੱਕ ਇੱਕ ਬੰਦਾ ਜਿਹੜਾ ਯੂਥ ਨਾਲ ਜੁੜੋ ਤਾਂ ਕਿ ਅਕਾਲੀ ਦਲ ਪਾਰਟੀ ਮਜ਼ਬੂਤ ਹੋ ਸਕੇ ਤੇ ਜਿਹੜੀ ਪੰਜਾਬ ਦੀ ਇੱਕ ਖੇਤਰੀ ਪਾਰਟੀ ਨੂੰ ਮਜ਼ਬੂਤ ਕਰੋ। ਸਾਰਿਆਂ ਨਾਲ ਆਹੀ ਬੇਨਤੀ ਕਰਨਾ ਚਾਹੁੰਦਾ ਵਾਂ।
ਹਾਂਜੀ।
ਹਾਂਜੀ ਸਰ, ਅੱਜ ਜਿਹੜੀ ਯੂਥ ਦੀ ਪ੍ਰੈਸ ਕਾਨਫਰੰਸ ਚੱਲਦੀ ਪਈ ਆ, ਕਾਫੀ ਯੂਥ ਨਜ਼ਰ ਆ ਰਿਹਾ। ਲੱਗਦਾ ਵੀ 2017 ਤੋਂ ਬਾਅਦ ਯੂਥ ਦੀ ਅੱਜ ਮੀਟਿੰਗ ਨਜ਼ਰ ਆਈ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਯੂਥ ਅਕਾਲੀ ਦਲ ਦੇ ਸਾਰੇ ਇਹਨਾਂ ਨੌਜਵਾਨਾਂ ਵੱਲੋਂ ਸਾਡੇ ਜ਼ਿਲ੍ਹੇ ਲੁਧਿਆਣੇ ਦਾ ਮਾਣ, ਬੜੀ ਪਿਆਰੀ ਸ਼ਖਸੀਅਤ, ਜਿਹੜੇ ਐਮਐਲਏ ਗੋਗੀ ਬੱਸੀ ਜੀ, ਜਿਹੜੇ ਅਕਾਲ ਚਲਾਣਾ ਕਰ ਗਏ, ਉਹਨਾਂ ਦਾ ਨਿਧਨ ਹੋਇਆ, ਉਹਨਾਂ ਨੂੰ ਅਸੀਂ ਸ਼ਰਧਾ ਤੇ ਸਤਿਕਾਰ ਸ਼ਰਧਾਂਜਲੀ ਦੇ ਰੂਪ 'ਚ ਪੇਸ਼ ਕਰਦੇ ਹਾਂ, ਭੇਂਟ ਕਰਦੇ ਹਾਂ। ਸਾਰੇ ਨੌਜਵਾਨਾਂ ਨੇ 1 ਮਿੰਟ ਦਾ ਸਿਮਰਨ ਕੀਤਾ ਹੈ ਉਹਨਾਂ ਦੀ ਯਾਦ ਦੇ ਵਿੱਚ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਅੱਜ ਦੀ ਜਿਹੜੀ ਇਹ ਯੂਥ ਅਕਾਲੀ ਦਲ ਦੀ ਇਕੱਤਰਤਾ ਹੈ, ਮੈਂ ਦੱਸਣਾ ਚਾਹੁੰਦਾ ਕਿ ਇੰਨੀ ਠੰਡ ਦੇ ਬਾਵਜੂਦ, ਮੀਂਹ ਦੇ ਬਾਵਜੂਦ, ਤਿਉਹਾਰ ਦੇ ਦਿਨ ਹੁੰਦਿਆਂ ਹੋਇਆਂ ਤੁਸੀਂ ਨੌਜਵਾਨਾਂ ਦੇ ਚਿਹਰੇ ਦੀ ਰੌਣਕ ਦੱਸਦੀ ਹੈ ਕਿ ਅਕਾਲੀ ਦਲ ਦੇ ਪ੍ਰਤੀ, ਯੂਥ ਅਕਾਲੀ ਦਲ ਦੇ ਪ੍ਰਤੀ ਕਿੰਨਾ ਇਹਨਾਂ ਦੇ ਮਨਾਂ 'ਚ ਉਤਸ਼ਾਹ ਵਾ ਔਰ ਪਿਆਰ ਹੈ। ਸੋ ਅੱਜ ਦੀ ਇਕੱਤਰਤਾ ਦਾ ਜਿਹੜਾ ਮਕਸਦ ਹੈ, ਉਹ ਜੋ 14 ਤਰੀਕ ਨੂੰ ਮਾਘੀ ਮੇਲੇ ਤੇ ਸ਼੍ਰੀ ਮੁਕਤਸਰ ਸਾਹਿਬ, ਜੋ 40 ਮੁਕਤਿਆਂ ਦੀ ਪਵਿੱਤਰ ਧਰਤੀ ਹੈ, ਉੱਥੇ ਇੱਕ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੱਡਾ ਇਕੱਠ ਕੀਤਾ ਜਾ ਰਿਹਾ ਹੈ। ਭਾਵੇਂ ਸਾਨੂੰ ਉਹਦੇ 'ਚ ਸੱਦਾ ਨਹੀਂ, ਉਹ ਇਕੱਠ ਉਸ ਇਲਾਕੇ ਦਾ ਹੈ, ਪਰ ਫਿਰ ਵੀ ਸਾਡੇ ਮਨ 'ਚ ਪੰਥ ਪ੍ਰਸਤੀ ਹੈ, ਪਾਰਟੀ ਪ੍ਰਤੀ ਹਮਦਰਦੀ, ਪਿਆਰ ਹੈ। ਇਸ ਕਰਕੇ ਅਸੀਂ ਚਾਹੁੰਦੇ ਸੀ ਕਿ ਅਸੀਂ ਵੀ ਉੱਥੇ ਜਾ ਕੇ ਹਾਜ਼ਰੀ ਭਰ ਸਕੀਏ ਤੇ ਨੌਜਵਾਨਾਂ ਨੂੰ ਛੋਟੀ ਜਿਹੀ ਕਾਲ ਦਿੱਤੀ ਸੀ, ਇਹ ਵੱਡੀ ਗਿਣਤੀ 'ਚ ਆਏ ਹੈ। ਉਹਦੀਆਂ ਤਿਆਰੀਆਂ ਸੰਬੰਧੀ ਪਲੱਸ ਨਾਲ ਦੀ ਨਾਲ ਜੋ 20 ਤਰੀਕ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਦੇ ਵਿੱਚ ਭਰਤੀ, ਮੈਂਬਰਸ਼ਿਪ ਭਰਤੀ ਹੋਣ ਜਾ ਰਹੀ ਹੈ, ਉਹਦੀਆਂ ਤਿਆਰੀਆਂ ਸੰਬੰਧੀ ਅਸੀਂ ਵਿਉਂਤਬੰਦੀ ਕਰਨ ਲਈ, ਯੋਜਨਾਬੰਦੀ ਕਰਨ ਲਈ ਕਿ ਸਾਡਾ ਸੰਗਠਨ ਕਿਵੇਂ ਮਜ਼ਬੂਤ ਕੀਤਾ ਜਾ ਸਕਦਾ ਹੈ। ਸ਼੍ਰੋਮਣੀ ਅਕਾਲੀ ਦਲ ਦਾ ਨੌਜਵਾਨ ਹਰ ਗਲੀ, ਮੁਹੱਲੇ, ਨਗਰ, ਕੂਚੇ, ਕਸਬੇ ਦੇ ਵਿੱਚ ਬੈਠਾ ਹੈ, ਹਰ ਪਿੰਡ ਦੇ ਵਿੱਚ ਬੈਠਾ ਹੈ।
ਉਹਨਾਂ ਦੇ ਅੰਦਰ ਜੋਤ ਕਿਵੇਂ ਦੁਬਾਰਾ ਜਗਾਈ ਜਾ ਸਕਦੀ ਹੈ, ਕਿਵੇਂ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲੈ ਕੇ ਆਣੀ ਹੈ, ਨੌਜਵਾਨਾਂ ਦੇ ਨਾਲ ਅਸੀਂ ਯੋਜਨਾਬੱਧ ਢੰਗ ਦੇ ਨਾਲ ਅਸੀਂ ਵਿਉਂਤਬੰਦੀ ਕਰਨ ਦੇ ਲਈ ਅੱਜ ਇੱਥੇ ਇਕੱਤਰ ਹੋਏ ਹਾਂ। ਇਸ ਕਰਕੇ ਮੈਂ ਜਿੱਥੇ ਨੌਜਵਾਨਾਂ ਦਾ ਧੰਨਵਾਦ ਕਰਦਾ, ਉੱਥੇ ਮੈਂ ਪ੍ਰੈਸ ਵਾਲੇ ਵੀਰਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਆਵਾਜ਼ ਨੂੰ ਜਨ ਜਨ ਤੱਕ ਪਹੁੰਚਾਉਣ ਲਈ ਇੱਥੇ ਆਏ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸਰ, ਜਿਹੜੀ ਇਹ ਮੈਂਬਰਸ਼ਿਪ ਹੈ, ਕਿੰਨੇ ਕੁ ਲੋਕਾਂ ਦਾ ਹੁੰਗਾਰਾ ਮਿਲ ਰਿਹਾ ਔਰ ਕਿੰਨੇ ਕੁ ਵਰਕਰ ਲੋਕ ਆ ਰਹੇ ਹਨ?
ਜੋ ਸਾਨੂੰ ਲੱਗਦਾ ਹੈ ਜੀ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਜੋ ਸਿੱਖਾਂ ਦੀ ਸਰਮੌਰ ਸੰਸਥਾ ਹੈ, ਉਸ ਦੇ ਹੁਕਮ ਨੂੰ ਸਿਜਦਾ ਕਰਦਿਆਂ ਹੋਇਆਂ ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਆਪਣਾ ਅਸਤੀਫਾ ਦਿੱਤਾ ਔਰ ਪਾਰਟੀ ਲੀਡਰਸ਼ਿਪ ਨੇ ਉਸ ਨੂੰ ਪ੍ਰਵਾਨ ਕੀਤਾ ਹੈ। ਤੇ ਇਸ ਗੱਲ ਤੋਂ ਖੁਸ਼ ਹੋ ਕੇ ਕਿ ਪਾਰਟੀ ਪ੍ਰਧਾਨ ਨੇ ਅਕਾਲ ਤਖਤ ਸਾਹਿਬ ਜੀ ਦਾ ਹੁਕਮ ਸਿਰ ਮੱਥੇ ਪ੍ਰਵਾਨ ਕੀਤਾ ਹੈ, ਅੱਜ ਦੁਬਾਰਾ ਅਕਾਲੀ ਦਲ ਦੇ ਜਿਹੜੇ ਰੁੱਸੇ ਹੋਏ ਲੋਕ ਸੀ ਸਾਡੇ ਕਿਸੇ ਕਾਰਨਾਂ ਕਰਕੇ ਵੀ, ਉਹ ਦੁਬਾਰਾ ਵੱਡੀ ਗਿਣਤੀ 'ਚ ਬੜੇ ਉਤਸ਼ਾਹ ਨਾਲ, ਚਾਅ ਨਾਲ, ਹੌਸਲੇ ਨਾਲ ਦੁਬਾਰਾ ਨਿਕਲ ਕੇ ਆ ਗਏ। ਜਿੱਥੋਂ ਤੱਕ ਗੱਲ ਭਰਤੀ ਦੀ ਹੈ, ਮੈਨੂੰ ਲੱਗਦਾ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਭਰਤੀ ਹੋਏਗੀ।
ਬੋਲੇ ਸੋ ਨਿਹਾਲ।
ਔਰ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਕਿ ਆਉਣ ਵਾਲੇ ਕੱਲ੍ਹ ਦੇ ਵਿੱਚ ਲੁਧਿਆਣਾ ਇੱਕ ਪਾਸੜ ਅਕਾਲੀ ਦਲ ਵੱਲ ਨੂੰ ਭੁਗਤੇਗਾ। ਜਿਹੜੇ ਕਹਿੰਦੇ ਸੀਗੇ ਕਿ ਅਕਾਲੀ ਦਲ ਹਾਸ਼ੀਏ ਤੋਂ ਥੱਲੇ ਖਿਸਕ ਚੁੱਕਿਆ ਹੈ, ਜਿਹੜੇ ਕਹਿੰਦੇ ਸੀ ਅਕਾਲੀ ਦਲ ਦੀ ਗੱਲ ਕਰਨ ਵਾਲਾ ਕੋਈ ਨਹੀਂ, ਮੈਂ ਉਹਨਾਂ ਵੀਰਾਂ ਨੂੰ ਤੁਹਾਡੇ ਜ਼ਰੀਏ, ਤੁਹਾਡੇ ਕੈਮਰਿਆਂ ਦੀ ਅੱਖ ਦੇ ਜ਼ਰੀਏ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਨੌਜਵਾਨਾਂ ਦੇ, ਇਹਨਾਂ ਬਜ਼ੁਰਗਾਂ ਦੇ ਚਿਹਰਿਆਂ ਦੀ ਰੌਣਕ ਦੱਸਦੀ ਹੈ, ਇਹਨਾਂ ਦੇ ਹੌਸਲੇ ਦੱਸਦੇ ਹੈ, ਇਹਨਾਂ ਦੇ ਜਜ਼ਬਾਤ ਦੱਸਦੇ ਹੈ, ਇਹਨਾਂ ਦੀ ਮਨ ਦੀ ਚੜ੍ਹਦੀ ਕਲਾ ਦੱਸਦੀ ਹੈ ਕਿ ਆਉਣ ਵਾਲੇ ਕੱਲ੍ਹ ਦੇ ਵਿੱਚ ਇਹ ਲੋਕ ਨਵੀਂ ਇਬਾਰਤ ਲਿਖਣਗੇ।
ਯੂਥ ਅਕਾਲੀ ਦਲ ਜਿੰਦਾਬਾਦ! ਯੂਥ ਅਕਾਲੀ ਦਲ
ਜਿੰਦਾਬਾਦ! ਆਉਣ ਵਾਲੇ ਕੱਲ੍ਹ 'ਚ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਵੀ ਕਰਾਂਗੇ। ਜਿੱਥੇ ਪਾਰਟੀ ਦਾ ਸੁਨੇਹਾ ਆਇਆ, ਘਰ ਘਰ ਜਾ ਕੇ ਜਿੰਨੇ ਰੁੱਸੇ ਨਾਰਾਜ਼ ਨੇ ਸਾਰਿਆਂ ਨੂੰ ਨਾਲ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੀ ਬਾਤ ਪਾਵਾਂਗੇ।
ਅਸਲ ਕਿਸ ਇਲਾਕਿਆਂ ਦੇ ਵਿੱਚ, ਕਿਸ ਏਰੀਏ ਦੇ ਵਿੱਚ ਜਿਹੜੇ ਬਾਗੀ ਹੋਏ ਨੇ ਅਕਾਲੀ ਦਲ ਤੋਂ, ਉਸ ਏਰੀਏ ਨੂੰ ਕਵਰ ਕੀਤਾ ਜਾਊਗਾ ਵੀ ਉਹਨਾਂ ਦੀ ਜ਼ਿੰਮੇਵਾਰੀ ਦਿੱਤੀ ਜਾਊਗੀ?
ਦੇਖੋ ਜੀ, ਜੋ ਇੱਕ ਮੰਗ ਸੀਗੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਪ੍ਰਧਾਨਗੀ ਤੋਂ ਅਸਤੀਫਾ ਦੇਣ, ਪ੍ਰਵਾਨ ਕੀਤਾ ਜਾਵੇ। ਜਦੋਂ ਮੰਗਾਂ ਸਾਰਿਆਂ ਦੀਆਂ ਮੰਨੀਆਂ ਗਈਆਂ, ਮੈਨੂੰ ਨਹੀਂ ਲੱਗਦਾ ਹੁਣ ਕੋਈ ਬਾਗੀ ਆ। ਇਹ ਕਿੰਨੇ ਨੌਜਵਾਨ ਨੇ ਜਿਨ੍ਹਾਂ ਦੇ ਮਨ ਦੇ ਵਿੱਚ ਰੋਸ ਸੀਗਾ, ਅੱਜ ਸਾਰੇ ਹੀ ਸਾਡੇ ਨਾਲ ਆ ਕੇ ਖੜ੍ਹ ਗਏ ਆ। ਇਸ ਕਰਕੇ ਰੋਸ ਤਾਂ ਹੁਣ ਖਤਮ ਹੋ ਗਿਆ। ਹੁਣ ਤਾਂ ਲੋਕ ਆਪ ਮੁਹਾਰੇ ਸ਼੍ਰੋਮਣੀ ਅਕਾਲੀ ਦਲ ਦੀ ਬਾਤ ਪਾਉਣ ਲਈ, ਅਕਾਲੀ ਦਲ ਦੀ ਬਾਤ ਪਾਉਣ ਲਈ ਤੁਰ ਪਏ ਆ। ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਆਪ ਦੇਖੋਗੇ ਕਿ ਪੰਜਾਬ ਦੇ ਅੰਦਰ ਬੱਚਾ ਬੱਚਾ, ਪੰਜਾਬ ਦਾ ਹਰ ਵਰਗ, ਚਾਹੇ ਉਹ ਕਿਸਾਨ ਹੈ, ਮਜ਼ਦੂਰ ਹੈ, ਵਿਦਿਆਰਥੀ ਹੈ, ਇੰਡਸਟਰੀਲਿਸਟ ਹੈ, ਪੰਜਾਬ ਦਾ ਦੁਕਾਨਦਾਰ ਹੈ, ਕਾਰਖਾਨੇਦਾਰ ਹੈ, ਪੰਜਾਬ ਦਾ ਕੋਈ ਵੀ ਵਪਾਰੀ ਹੈ, ਕੋਈ ਮਜ਼ਦੂਰ ਹੈ, ਹਰ ਖਿੱਤੇ ਨਾਲ ਸੰਬੰਧ ਰੱਖਣ ਵਾਲੇ ਲੋਕ ਜਿਹੜੇ ਆ, ਉਹ ਆਪ ਮੁਹਾਰੇ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਲੈ ਕੇ ਗਲੀ ਗਲੀ ਜਾ ਕੇ ਅਕਾਲੀ ਦਲ ਦੀ ਮਜ਼ਬੂਤੀ ਲਈ ਕੰਮ ਕਰੇਗਾ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
2027 ਦੀਆਂ ਚੋਣਾਂ ਜਿਹੜੀਆਂ ਆਉਣੀਆਂ, ਲੱਗਦਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵੱਲੋਂ ਵੀ ਨਵੀਂ ਲਹਿਰ ਦਿੱਤੀ ਜਾਵੇ 2027 ਨੂੰ?
ਇਸ ਗੱਲ ਦਾ ਅਸੀਂ ਸੰਗਤ ਨਾਲ ਵਾਅਦਾ ਕਰਦੇ ਹਾਂ ਕਿ ਯੂਥ ਅਕਾਲੀ ਦਲ ਦੇ ਜਿਹੜੇ ਨੌਜਵਾਨ ਨੇ, ਉਹ ਵੱਡੀ ਗਿਣਤੀ ਦੇ ਵਿੱਚ ਸੰਗਤ ਦੀ ਸੇਵਾ 'ਚ ਤਤਪਰ ਰਹਿਣਗੇ, ਨਾ ਕੇਵਲ 2027 ਤੱਕ, ਜਿੰਨਾ ਚਿਰ ਸਾਡੇ ਸਾਹਾਂ 'ਚ ਸਾਹ ਚੱਲਦੇ ਆ, ਸਾਡੇ ਸਰੀਰ 'ਚ ਸਾਡਾ ਖੂਨ ਦਾ ਆਖਰੀ ਕਤਰਾ ਵੀ ਪੰਜਾਬ ਦੇ ਲੋਕਾਂ ਲਈ ਵਹੇਗਾ। ਅਸੀਂ ਗੱਲ ਪੰਜਾਬ ਦੀ ਕਰਨੀ ਆ, ਪੰਜਾਬੀ ਦੀ ਕਰਨੀ ਆ, ਪੰਜਾਬੀਅਤ ਦੀ ਕਰਨੀ ਆ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਸਰਕਾਰਾਂ ਨਾਲ ਕੋਈ ਸਾਡਾ ਮਤਲਬ ਨਹੀਂ। ਅਸੀਂ ਪੰਜਾਬ ਦੇ ਲੋਕਾਂ ਦੇ ਹੱਕਾਂ ਹਿੱਤਾਂ ਦੀ ਰਾਖੀ ਲਈ ਖੜ੍ਹਦੇ ਸੀ, ਖੜ੍ਹੇ ਹਾਂ ਤੇ ਖੜ੍ਹਦੇ ਰਹਾਂਗੇ।
ਤੇ ਅਗਲੀ ਰਣਨੀਤੀ ਤੁਹਾਡੀ ਕੀ ਹੈ ਜੀ?
ਅਗਲੀ ਰਣਨੀਤੀ, ਅਸੀਂ ਘਰ ਘਰ ਜਾ ਕੇ, ਹਰ ਗਲੀ ਕੂਚੇ ਮੁਹੱਲੇ ਦੇ ਵਿੱਚ ਜਾ ਕੇ, ਹਰ ਪਿੰਡ ਨਗਰ ਕਸਬੇ 'ਚ ਜਾ ਕੇ ਸ਼੍ਰੋਮਣੀ ਅਕਾਲੀ ਦਲ ਦੀ ਬਾਤ ਪਾਵਾਂਗੇ। ਜਿੰਨੇ ਸਾਡੇ ਤੋਂ ਕੋਈ ਨਾਰਾਜ਼ ਨੇ, ਦੇਖੋ, ਨਾਰਾਜ਼ਗੀ ਆਪਣਿਆਂ ਨਾਲ ਕੀਤੀ ਜਾਂਦੀ ਹੈ, ਬੇਗਾਨੇ ਨਾਲ। ਤੁਸੀਂ ਮੈਨੂੰ ਜਾਣਦੇ ਨਹੀਂ, ਮੈਂ ਤੁਹਾਨੂੰ ਜਾਣਦਾ ਨਹੀਂ, ਤੁਸੀਂ ਮੇਰੇ ਨਾਲ ਕੋਈ ਵਾਹ ਵਾਸਤਾ ਨਹੀਂ ਰੱਖਦੇ, ਮੇਰੇ ਤੋਂ ਨਾਰਾਜ਼ ਕਿਉਂ ਹੋਣਾ? ਨਾਰਾਜ਼ ਆਪਣਿਆਂ ਤੋਂ ਹੁੰਦੇ ਆ। ਅਸੀਂ ਹੱਥ ਜੋੜ ਕੇ ਨਿਮਰਤਾ ਪਿਆਰ ਨਾਲ ਆਪਣੀਆਂ ਗਲਤੀਆਂ ਆਪਣੀਆਂ ਝੋਲੀ 'ਚ ਪਵਾ ਕੇ ਅਸੀਂ ਸਾਰੇ ਵਾਪਸ ਲੈ ਕੇ ਆਵਾਂਗੇ। ਕੋਈ ਸਾਡੇ 'ਚ ਕੋਈ ਉਹ ਦਫਾੜ ਨਹੀਂ ਹੈ, ਕੋਈ ਵਖਰੇਵਾਂਪਣ ਨਹੀਂ, ਸਾਰੇ ਇੱਕ ਆ। ਸਾਡੇ ਪ੍ਰਧਾਨ ਸਾਹਿਬ ਜਿਹੜੇ ਜ਼ਿਲ੍ਹੇ ਲੁਧਿਆਣੇ ਦੇ ਪ੍ਰਧਾਨ ਨੇ, ਸ਼੍ਰੀ ਸਤਿਕਾਰਯੋਗ ਭੱਠਲ ਸਾਹਿਬ, ਉਹਨਾਂ ਨੇ ਅੱਜ ਆਉਣਾ ਸੀ, ਪਰ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਬੇਟੀ ਦੇ ਆਨੰਦ ਕਾਰਜ ਹੈ, ਉਹਨਾਂ ਦੇ ਅਖੰਡ ਪਾਠ ਸਾਹਿਬ ਦਾ ਉੱਥੇ ਭੋਗ ਹੈ, ਇਸ ਕਰਕੇ ਉਹ ਉੱਥੇ ਗਏ ਹੋਏ ਆ। ਤੇ ਕੋਈ ਇਹ ਵੀ ਨਾ ਸਮਝੇ ਵੀ ਪ੍ਰਧਾਨ ਸਾਹਿਬ ਗੈਰ ਹਾਜ਼ਰ ਨੇ। ਉਹਨਾਂ ਨੇ ਫਿਰ ਸਾਡੀ ਸਾਰੇ ਪ੍ਰਭਜੋਤ ਜੀ ਬੈਠੇ ਆ, ਬਲਵੈਤ ਜੀ ਬੈਠੇ ਆ, ਕੈਲੇ ਸਾਹਿਬ ਬੈਠੇ ਆ, ਜੱਗੀ।
ਸਭ ਤੋਂ ਪਹਿਲਾਂ ਤਾਂ ਜੀ ਮੈਂ ਆਪਣੇ ਰਹਿਬਰਾਂ ਨੂੰ ਯਾਦ ਕਰੂੰਗਾ ਕਿ ਜਿਹੜਾ ਕੰਮ ਮੈਂ ਕਰਦਾ, ਪਹਿਲਾਂ ਆਪਣੇ ਰਹਿਬਰਾਂ ਨੂੰ ਯਾਦ ਕਰਕੇ ਕਰਦਾ ਜੀ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਵਾਹਿਗੁਰੂ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ ਜੀ, ਸ਼੍ਰੋਮਣੀ ਅਕਾਲੀ ਦਲ ਉਹ ਪਾਰਟੀ ਹੈ ਜੀ ਕਿ ਤੂਫਾਨਾਂ ਦੇ ਮੂੰਹ ਮੋੜ ਦਿੰਦੀ ਹੈ, ਤੂਫਾਨਾਂ ਦੇ। ਇਹ ਤਾਂ ਕੁਛ ਵੀ ਨਹੀਂ ਪਾਰਟੀ ਜਿਹੜੀ ਹੁਣ ਆਪ ਤੇ ਆਮ ਪਾਰਟੀ ਆਈ ਹੈਗੀ ਹੈ ਜੀ। ਇਹ ਤਾਂ ਝੂਠੇ ਲਾਰੇ ਲਾਉਂਦੀਆਂ, ਝੂਠੇ। ਉਹ ਜਿਹੜਾ ਮੁੱਖ ਮੰਤਰੀ ਸਾਹਿਬ ਜਿਹੜਾ ਆਪਣਾ ਭਗਵੰਤ ਮਾਨ ਜੀ ਬੈਠੇ ਆ, ਉਹ ਰਾਤ ਨੂੰ ਕੋਈ ਹੋਰ ਕੰਮ ਗੱਲ ਕਰਦਾ, ਸਵੇਰੇ ਕੋਈ ਹੋਰ ਬਿਆਨ ਦੇ ਦਿੰਦਾ। ਇਸ ਲਈ ਇਹ ਅਫਵਾਹਾਂ ਵਾਲੀ ਪਾਰਟੀ ਹੈ ਜੀ। ਮੈਂ ਤਾਂ ਦੇਖੋ, 100 ਸਾਲ ਤੋਂ ਪਾਰਟੀ ਚੱਲਦੀ ਆ ਰਹੀ। ਸਾਡੇ ਵੱਡੇ ਵੱਡੇ ਬਾਦਲ ਸਾਹਿਬ ਯਾਨੀ ਪ੍ਰਕਾਸ਼ ਸਿੰਘ ਜੀ ਬਾਦਲ, ਜਿਨ੍ਹਾਂ ਨੇ ਇਸ ਪਾਰਟੀ ਨੂੰ 100 ਸਾਲ ਦਿੱਤਾ ਹੈ ਔਰ ਸਾਈਕਲਾਂ 'ਤੇ ਜਾ ਕੇ ਇਹਨਾਂ ਨੇ ਇਹ ਪਾਰਟੀ ਖੜ੍ਹੀ ਕੀਤੀ ਹੈ। ਮਾਂ ਬੋਲੀ ਪਾਰਟੀ ਹੈ। ਮੈਂ ਤਾਂ ਇਹੀ ਕਹੂੰਗਾ ਪੰਜਾਬ ਵਾਸੀਆਂ ਨੂੰ, ਪੰਜਾਬ ਵਾਸੀਓ, ਅਫਵਾਹਾਂ ਦੀ ਪਾਰਟੀਆਂ ਮਗਰ ਨਾ ਜਾਓ। ਇੱਕੋ ਇੱਕੋ ਹੀ ਹਿੱਤ ਦੀ ਪਾਰਟੀ ਹੈ, ਉਹ ਹੈਗੀ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਸਾਲ ਵੱਧ ਵੱਧ ਤੋਂ ਵੱਧ ਦਈਏ, 2027 ਨਹੀਂ, ਆਪਾਂ ਸਾਲ 'ਚ ਹੀ ਪੈਸੇ ਸਰਕਾਰ ਗਿਰ ਜਾਣੀ ਹੈ। ਸਾਲ ਤੋਂ ਬਾਅਦ ਆਪਾਂ ਇਲੈਕਸ਼ਨ ਕਰਾ ਦੇਣੇ ਆ ਔਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੇ ਜਿਹਨਾਂ ਨੇ ਆਪਣੀ ਪਾਰਟੀ ਖੜ੍ਹੀ ਕੀਤੀ, ਉਹਨਾਂ ਸੁਪੁੱਤਰ ਨੂੰ ਆਪਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਮੁੱਖ ਮੰਤਰੀ ਬਣਾਉਣਾ ਦੇਖਣਾ ਚਾਹੁੰਦੇ ਪੰਜਾਬ ਵਾਸੀ ਔਰ ਪੂਰਾ ਵਾਲਮੀਕੀ ਸਮਾਜ ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਨਾਲ ਖੜ੍ਹਾ ਜੀ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ।
ਸਾਡੇ ਲੁਧਿਆਣੇ ਦੇ ਮਾਨਯੋਗ ਐਮਐਲਏ ਗੋਗੀ ਬੱਸੀ ਜੀ ਕੱਲ੍ਹ ਅਕਾਲ ਚਲਾਣਾ ਕਰ ਗਏ ਸੀਗੇ। ਅਸੀਂ ਅੱਜ ਸਾਡੇ ਯੂਥ ਅਕਾਲੀ ਦਲ ਦੀ ਮੀਟਿੰਗ ਹੋਈ, ਉੱਥੇ ਵੀ ਆਪਾਂ 1 ਮਿੰਟ ਦਾ ਮੌਨ ਰੱਖਿਆ ਜੀ ਤੇ ਸ਼ਰਧਾਂਜਲੀ ਦੇ ਫੁੱਲ ਅਰਪਿਤ ਕੀਤੇ ਜੀ। ਤੇ ਅੱਜ ਜਿਹੜੀ ਯੂਥ ਅਕਾਲੀ ਦਲ ਦੀ ਮੀਟਿੰਗ ਹੋਈ ਹੈ, ਇਹਦਾ ਮੇਨ ਇਹ ਸੀਗਾ ਕਿ ਲੋਕੀ ਜਿਹੜੇ ਜਿਨ੍ਹਾਂ ਲੋਕਾਂ ਦੇ ਅੱਗੇ ਝੂਠਾ ਭਰਮ ਫੈਲਾਇਆ ਜਾ ਰਿਹਾ ਸੀਗਾ, ਝੂਠੀ ਅਫਵਾਹ ਫੈਲਾਈ ਜਾਂਦੀ ਕਿ ਅਕਾਲੀ ਦਲ ਡੈੱਡ ਹੋ ਗਿਆ ਜਾਂ ਅਕਾਲੀ ਦਲ ਕਮਜ਼ੋਰ ਹੋ ਗਿਆ, ਅੱਜ ਜਿਹੜੀ ਮੀਟਿੰਗ ਦੇ ਵਿੱਚ ਹੁੰਗਾਰਾ ਭਰਿਆ ਗਿਆ, ਮੇਰੇ ਸਾਰੇ ਵੀਰ ਲੁਧਿਆਣੇ ਤੋਂ, ਅਕਾਲੀ ਦਲ ਤੋਂ, ਯੂਥ ਅਕਾਲੀ ਦਲ ਤੋਂ, ਸਾਰਿਆਂ ਨੇ ਅੱਜ ਜਿਹੜੀ ਇਹ ਮੀਟਿੰਗ ਦੇ ਵਿੱਚ ਆਪਣਾ ਏਕਤਾ ਦਿਖਾਈ ਹੈ। ਉਹ ਤੋਂ ਇਹ ਸਾਬਿਤ ਹੁੰਦਾ, ਉਹ ਤੋਂ ਇਹ ਮੈਸੇਜ ਆਉਂਦਾ ਵਾ ਕਿ ਅਕਾਲੀ ਦਲ, ਆਉਣ ਵਾਲਾ ਟਾਈਮ ਅਕਾਲੀ ਦਲ ਦਾ ਹੈ, ਆਉਣ ਵਾਲਾ ਟਾਈਮ ਯੂਥ ਅਕਾਲੀ ਦਲ ਦਾ, ਸ਼੍ਰੋਮਣੀ ਅਕਾਲੀ ਦਲ ਦਾ, ਪੰਜਾਬ ਦਾ, ਪੰਜਾਬੀਅਤ ਦਾ, ਇਨਸਾਨੀਅਤ ਦਾ। ਆ ਗਿਆ ਜੀ 2027 ਇਲੈਕਸ਼ਨ ਆ ਗਏ, ਜ਼ਿਆਦਾ ਦੂਰ ਨਹੀਂ ਹੈ। ਇਹਦੇ ਵਿੱਚ ਜਿੰਨਾ ਵੀ ਹੈ ਇਹ ਝੂਠਾ ਭਰਮ ਨੈਟਵਰਕ ਫੈਲਾਇਆ ਗਿਆ ਸੀਗਾ, ਇਹ ਸਾਰਾ ਅਕਾਲੀ ਦਲ ਮੂੰਹ ਤੋੜ ਜਵਾਬ ਦੇਗਾ ਜੀ ਇਹਨਾਂ ਸਾਰਿਆਂ ਨੂੰ ਤੇ ਮੁੜ ਸੱਤਾ ਸ਼੍ਰੋਮਣੀ ਅਕਾਲੀ ਦਲ ਦੀ ਬਣੇਗੀ 27 ਦੇ।